ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ। ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਪ੍ਰੋਗਰਾਮ ਹਮਦਰਦ immigrationmatters, ਜਿਸ ਦੇ ਵਿੱਚ ਇਮੀਗ੍ਰੇਸ਼ਨ ਦੀਆਂ ਲੇਟੈਸਟ ਅਪਡੇਟਸ ਤੁਹਾਡੇ ਸਾਰਿਆਂ ਦੇ ਨਾਲ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਅੱਜ ਦੇ ਇਸ ਇਮੀਗ੍ਰੇਸ਼ਨ ਪ੍ਰੋਗਰਾਮ ਦੇ ਵਿੱਚ ਵੀ ਗੱਲਬਾਤ ਕਰਨ ਜਾ ਰਹੇ ਹਾਂ ਕਿ ਲੇਟੈਸਟ ਇਮੀਗ੍ਰੇਸ਼ਨ ਦੇ ਵਿੱਚ ਕੀ ਹਲਚਲ ਦੇਖਣ ਨੂੰ ਮਿਲ ਰਹੀ ਹੈ। ਇਸ ਤੋਂ ਇਲਾਵਾ ਤੁਹਾਡਾ ਇਮੀਗ੍ਰੇਸ਼ਨ ਸੰਬੰਧੀ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਹੋਵੇਗਾ, ਕੁਝ ਵੀ ਪੁੱਛਣਾ ਚਾਹੁੰਦੇ ਹੋ, ਜ਼ਰੂਰ ਕਾਲ ਕਰ ਸਕਦੇ ਹੋ ਸਾਡੇ ਅੱਜ ਦੇ ਲਾਈਵ ਪ੍ਰੋਗਰਾਮ ਦੇ ਵਿੱਚ। ਕਾਲ ਕਰਨ ਦੇ ਲਈ ਨੰਬਰ ਤੁਹਾਡੀ ਸਕਰੀਨ ਦੇ ਨੀਚੇ ਆ ਰਿਹਾ ਹੈ, ਛੇ ਚਾਰ ਸੱਤ ਤਿੰਨ ਛੇ ਛੇ ਸੱਤ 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 ਸੱਤ। ਤੇ ਇਸ ਪ੍ਰੋਗਰਾਮ ਦੇ ਵਿੱਚ ਹਰ ਵਾਰ ਦੀ ਤਰ੍ਹਾਂ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਦੇ ਲਈ ਤੇ ਲੇਟੈਸਟ ਅਪਡੇਟਸ ਲੈ ਕੇ C W C immigration ਤੋਂ ਗੁਰਪ੍ਰੀਤ ਖਹਿਰਾ ਜੀ ਮੌਜੂਦ ਨੇ ਸਟੂਡੀਓ ਦੇ ਵਿੱਚ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਤੇ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਗੁਰਜੀਤ ਤੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ, ਤੇ ਸਰ, canada ਦੀ ਇਮੀਗ੍ਰੇਸ਼ਨ ਦੇ ਵਿੱਚ ਅੱਜ ਗੱਲਬਾਤ ਕਰਨ ਜਾ ਰਹੇ ਹਾਂ ਕਿ ਕੀ ਲੇਟੈਸਟ ਚੱਲ ਰਿਹਾ ਤੇ ਹੁਣ ਸਾਲ ਜਿਹੜਾ ਆਲਮੋਸਟ ਕੰਪਲੀਟ ਹੋਣ ਵਾਲਾ ਹੈ, ਕੁਝ ਹੀ ਜਿਹੜੇ ਅ, ਦਿਨ ਨੇ ਰਹਿ ਚੁੱਕੇ ਨੇ, ਤੇ ਸਾਲ ਦੋ ਹਜ਼ਾਰ ਪੱਚੀ ਦੀ ਜੇਕਰ ਓਵਰਆਲ ਇਮੀਗ੍ਰੇਸ਼ਨ ਤੇ ਨਿਗਾਹ ਮਾਰੀਏ ਤਾਂ ਕਿਸ ਤਰ੍ਹਾਂ ਦਾ ਸਾਲ ਰਿਹਾ ਇਹ?
ਆ ਜਦੋਂ ਇਲੈਕਸ਼ਨ ਵੀ ਸੀ ਅ, ਗੁਰਜੀਤ, ਉਦੋਂ ਵੀ ਅ, ਜਿਹੜਾ ਕਰੰਟ ਪ੍ਰਾਈਮ ਮਿਨਿਸਟਰ ਹੈ, ਉਦੋਂ ਇਲੈਕਸ਼ਨ ਲੜ ਰਹੇ ਸੀ, ਉਹਨਾਂ ਨੇ ਗੱਲ ਕਹੀ ਸੀ ਕਿ Temporary Residents ਦਾ ਨੰਬਰ ਹੈ ਜਿਹੜਾ ਘੱਟ ਕਰਨਾ ਹੈਗਾ।
ਜੀ। ਜੀ।
ਸੋ ਸਾਰਾ ਜ਼ੋਰ ਹੈ ਜਿਹੜਾ ਉਹ ਸਰਕਾਰ ਦਾ ਇਸੇ ਕੰਮ ਤੇ ਲੱਗਿਆ ਹੈਗਾ।
ਬਿਲਕੁਲ ਜੀ।
ਸੋ ਜੇ ਅ, ਕਾਨੂੰਨਾਂ 'ਚ ਤਬਦੀਲੀ ਦੀ ਗੱਲ ਕਰੀਏ ਤਾਂ ਅੱਜ ਕੱਲ੍ਹ ਆਪਾਂ ਸੁਣ ਰਹੇ ਹਾਂ ਕਿ ਲੋਕਾਂ ਦੇ ਵੀਜ਼ੇ ਕੈਂਸਲ ਕਰਨ ਦੀ ਇਜਾਜ਼ਤ ਹੈ ਜਿਹੜੀ ਉਹ ਅ, ਹੈਗੀ ਹੈ ਤੇ ਹੁਣ ਕੀਤੀ ਜਾ ਸਕੂਗੀ।
ਜੀ।
ਸੋ ਇਹ ਕੰਮ ਬਹੁਤ ਲੰਬਾ ਪ- ਸਮਾਂ ਪਹਿਲਾਂ ਸ਼ੁਰੂ ਕੀਤਾ ਜਾ ਚੁੱਕਿਆ ਹੈਗਾ ਜੀ। ਤੁਹਾਨੂੰ ਯਾਦ ਹੋਣਾ, ਸਰਕਾਰ ਨੇ, ਆਪਾਂ ਇੱਕ ਪ੍ਰੋਗਰਾਮ ਗੱਲ ਕੀਤੀ ਸੀ ਕਿ ਉਦੋਂ ਨੇ ਕੰਸਲਟੇਸ਼ਨ ਸ਼ੁਰੂ ਕੀਤੀ ਸੀ, ਜਿੱਥੇ ਉਹਨਾਂ ਨੇ ਕਿਹਾ ਸੀਗਾ ਕਿ ਅ, ਜਿਹੜੇ ਆਫੀਸਰਸ ਨੂੰ ਅਧਿਕਾਰ ਦਿੱਤੇ ਜਾਣਗੇ ਕਿ ਜਿੱਥੇ ਉਹ Temporary Residents ਦਾ ਜਿਹੜਾ ਵੀਜ਼ਾ ਹੈ ਉਹ ਕੈਂਸਲ ਕਰ ਦੇਣਗੇ।
ਜੀ।
ਸੋ ਇਹ ਚਾਰ ਫਰਵਰੀ ਨੂੰ ਜਿਹੜਾ ਅ, ਲਾਗੂ ਕਰ ਦਿੱਤਾ ਗਿਆ ਸੀ, ਪਰ ਉਹਦੀ ਇੰਪਲੀਮੈਂਟੇਸ਼ਨ ਹੁਣ ਚਾਰ ਨਵੰਬਰ ਤੋਂ ਕਰਨੀ ਸ਼ੁਰੂ ਕੀਤੀ ਹੈ।
ਜੀ।
ਸੋ ਜਿੱਥੇ ਆਪਾਂ ਸੋਸ਼ਲ ਮੀਡੀਆ ਤੇ ਪੜ੍ਹ ਰਹੇ ਹਾਂ ਜਾਂ ਅਖਬਾਰਾਂ 'ਚ ਪੜ੍ਹ ਰਹੇ ਹਾਂ ਕਿ ਹੁਣ ਜਿਹੜੇ canada ਦੇ ਏਅਰਪੋਰਟ ਤੇ ਵੀਜ਼ੇ ਕੈਂਸਲ ਕਰ ਦਿੱਤੇ ਜਾਣਗੇ, ਉਹ ਐਕਚੁਅਲੀ ਇੰਪਲੀਮੈਂਟੇਸ਼ਨ ਹੋਈ ਹੈ। ਕਾਨੂੰਨ ਬਦਲਾਅ ਹੋਣ ਨੂੰ ਕਾਫੀ ਸਮਾਂ ਹੋ ਚੁੱਕਿਆ ਹੈਗਾ।
ਜੀ।
ਸੋ ਸਭ ਤੋਂ ਪਹਿਲਾਂ ਤਾਂ ਬਦਲਾਅ ਕੀ ਹੈ, ਆਪਾਂ ਨੂੰ ਇਹ ਸਮਝਣਾ ਅਤਿਅੰਤ ਜ਼ਰੂਰੀ ਹੈ ਜੀ।
ਜੀ।
ਜਿਹੜਾ ਵੀਜ਼ਾ ਹੈਗਾ, ਉਹਦਾ ਡੈਫੀਨੇਸ਼ਨ ਹੈਗਾ ਕਿ ਉਹ invitation to the port of entry ਹੈ। ਕਹਿਣ ਦਾ ਮਤਲਬ ਹੈ ਕਿ ਉਹ ਇਜਾਜ਼ਤ ਹੈਗੀ ਹੈ ਅ, ਇੱਕ ਹਵਾਈ ਜਹਾਜ਼ ਕੰਪਨੀ ਨੂੰ ਜਾਂ ਇੱਕ ਬੱਸ ਕੰਪਨੀ ਨੂੰ ਜਾਂ ਕਿਸੇ ਤਰ੍ਹਾਂ ਦੇ ਟਰਾਂਸਪੋਰਟ ਨੂੰ ਕਿ ਆਪਾਂ ਨੂੰ ਇੱਕ ਜਗ੍ਹਾ ਤੋਂ ਬਿਠਾ ਕੇ ਤੇ canada ਦੇ ਦਰਵਾਜ਼ੇ ਤੱਕ ਲੈ ਆਵੇ।
ਜੀ। ਜੀ।
ਵੀਜ਼ੇ ਦਾ ਮਤਲਬ ਇਹ ਹੈਗਾ, ਉਹ ਚਾਹੇ ਸਟੱਡੀ ਵੀਜ਼ਾ ਹੈ, ਚਾਹੇ ਉਹ ਵਿਜ਼ਿਟਰ ਵੀਜ਼ਾ ਹੈ, ਚਾਹੇ ਉਹ ਵਰਕ ਵੀਜ਼ਾ ਹੈ, ਜਿਹੜਾ ਸਟਿੱਕਰ ਆਪਣੇ ਪਾਸਪੋਰਟ ਤੇ ਲੱਗਿਆ ਹੁੰਦਾ ਜਦੋਂ ਆਪਾਂ ਆਉਣਾ ਹੁੰਦਾ।
ਜੀ। ਬਿਲਕੁਲ।
ਸੋ ਉਹ ਜਿਹੜਾ ਡਾਕੂਮੈਂਟ ਹੈ ਉਹ ਇਮੀਗ੍ਰੇਸ਼ਨ ਮਹਿਕਮਾ ਇਸ਼ੂ ਕਰਦਾ ਹੈਗਾ ਤੇ ਆਪਾਂ ਨਵੀਂ ਦਿੱਲੀ ਤੋਂ ਜਹਾਜ਼ ਬੈਠ ਕੇ ਤੇ ਆਪਾਂ ਟੋਰਾਂਟੋ, ਮੌਂਟਰੀਅਲ, ਵੈਨਕੂਵਰ ਕਿਸੇ ਵੀ ਏਅਰਪੋਰਟ ਤੇ ਪਹੁੰਚ ਜਾਂਦੇ ਹਾਂ। ਜਹਾਜ਼ ਕੰਪਨੀ ਦੀ ਉੱਥੇ ਤੱਕ ਇਜਾਜ਼ਤ ਹੈਗੀ ਹੈ।
ਜੀ।
ਜਦੋਂ ਆਪਾਂ canada ਪਹੁੰਚ ਜਾਂਦੇ ਹਾਂ ਤਾਂ ਆਪਾਂ canada ਪਹੁੰਚ ਕੇ ਇੱਕ ਹੋਰ ਅਰਜ਼ੀ ਕਰਦੇ ਹਾਂ। ਉਹ ਅਰਜ਼ੀ ਹੈ ਜਿਹੜੀ ਉਹ ਮੂੰਹ ਜ਼ਬਾਨੀ ਵੀ ਹੋ ਸਕਦੀ ਹੈ, ਜਿਹੜਾ canada ਬਾਰਡਰ ਸਰਵਿਸਿਜ਼ ਏਜੰਸੀ ਦਾ ਆਫੀਸਰ ਆ ਉਹਦੇ ਨਾਲ ਗੱਲਬਾਤ ਦੇ ਤੌਰ ਤੇ, ਜਾਂ ਕੀਓਸਕ ਤੇ ਜਿੱਥੇ ਆਪਾਂ ਪਾਸਪੋਰਟ ਸਕੈਨ ਕਰਦੇ ਹਾਂ ਉੱਥੇ ਹੋ ਸਕਦੀ ਹੈ।
ਜੀ।
ਉਹ ਅਰਜ਼ੀ ਹੈਗੀ canada ਦੇ ਅੰਦਰ ਆਉਣ ਲਈ। ਹੁਣ ਵੀਜ਼ਾ ਆਪਾਂ ਨੂੰ canada ਦੇ ਦਰਵਾਜ਼ੇ ਤੱਕ ਲਾਇਆ, ਉਹ ਤੋਂ ਬਾਅਦ ਆਪਾਂ ਅੰਦਰ ਆਉਣਾ, ਆਪਾਂ ਉਹ ਇਜਾਜ਼ਤ ਮੰਗ ਰਹੇ ਹਾਂ।
ਜੀ।
ਹੁਣ ਉਹ ਇਜਾਜ਼ਤ ਦੇ ਸਮੇਂ ਜਿਹੜਾ Canada Border Services Agency officer ਹੈ ਉਹ ਤੁਹਾਡੀ ਇਜਾਜ਼ਤ ਡਿਨਾਈ ਕਰ ਸਕਦਾ ਹੈ ਜਾਂ ਤੁਹਾਡੀ ਇਜਾਜ਼ਤ ਐਕਸੈਪਟ ਕਰ ਸਕਦਾ ਹੈ।
ਜੀ।
ਜੋ ਡਿਨਾਈ ਕਰਦਾ ਤੁਹਾਨੂੰ ਵਾਪਸ ਭੇਜਿਆ ਜਾ ਸਕਦਾ ਹੈ। ਜੋ ਐਕਸੈਪਟ ਕਰਦਾ ਹੈ ਤਾਂ ਤੁਹਾਨੂੰ ਜਿਹੜਾ ਵੀ ਅਪਰੋਪਰੀਏਟ ਪਰਮਿਟ ਹੈ, ਚਾਹੇ ਉਹ ਵਿਜ਼ਿਟਰ ਪਰਮਿਟ ਹੈ, ਚਾਹੇ ਉਹ ਤੁਹਾਡਾ ਸਟੱਡੀ ਪਰਮਿਟ ਹੈ, ਚਾਹੇ ਉਹ ਤੁਹਾਡਾ ਵਰਕ ਪਰਮਿਟ ਹੈ, ਉਹ ਤੁਹਾਨੂੰ ਇਸ਼ੂ ਕਰ ਦਿੰਦਾ ਤੇ ਤੁਹਾਨੂੰ ਆਉਣ ਦੀ ਇਜਾਜ਼ਤ ਦੇ ਦਿੰਦਾ ਹੈਗਾ। ਹੁਣ ਜੇ ਉਹ ਤੁਹਾਡੇ ਪਰਮਿਟ ਨੂੰ ਡਿਨਾਈ ਕਰਦਾ, ਤੁਹਾਡੀ ਐਂਟਰੀ ਨੂੰ ਡਿਨਾਈ ਕਰਦਾ, ਹੁਣ ਤੋਂ ਪਹਿਲਾਂ ਉਹਦੇ ਕੋਈ ਇਜਾਜ਼ਤ ਨਹੀਂ ਸੀ ਕਿ ਉਹ ਤੁਹਾਡਾ ਵੀਜ਼ਾ ਕੈਨਸਲ ਕਰ ਸਕੇ।
ਜੀ। ਓਕੇ।
ਹੁਣ ਉਹਨੂੰ ਇਹ ਅਧਿਕਾਰ ਮਿਲ ਗਿਆ ਕਿ ਉਹ ਜੋ ਤੁਹਾਡੀ ਐਂਟਰੀ ਡਿਨਾਈ ਕਰਦਾ ਹੈ ਉਹ ਤੁਹਾਡੇ ਵੀਜ਼ੇ ਨੂੰ ਵੀ ਕੈਨਸਲ ਕਰ ਸਕਦਾ, ਮਤਲਬ ਕਿ ਤੁਸੀਂ ਵਾਪਸ ਨਹੀਂ ਆ ਸਕਦੇ। ਪਹਿਲਾਂ ਆਪਾਂ ਸੁਣਦੇ ਹੁੰਦੇ ਸੀ ਏਅਰਪੋਰਟ ਤੋਂ ਇੱਕ ਬੰਦਾ ਵਿਜ਼ਟਰ ਵੀਜ਼ੇ ਤੇ ਆਇਆ ਜਾਂ ਸਟੂਡੈਂਟ ਵੀਜ਼ੇ ਤੇ ਆਇਆ, ਉਹਨੂੰ ਏਅਰਪੋਰਟ ਤੋਂ ਹੀ ਵਾਪਸ ਮੋੜਤਾ।
ਬਿਲਕੁਲ।
ਉਹ ਮੋੜਤਾ ਬਿਲਕੁਲ ਠੀਕ ਹੈ, ਪਰ ਉਹਦੇ ਵੀਜ਼ਾ ਕੈਨਸਲ ਨਹੀਂ ਹੋਇਆ, ਫਿਰ ਫਿਰ ਆ ਸਕਦਾ ਸੀਗਾ। ਹੁਣ ਉਹਦਾ ਵੀਜ਼ਾ ਹੀ ਕੈਨਸਲ ਕਰ ਦਿੱਤਾ ਗਿਆ।
ਜੀ, ਜੀ।
ਸਿਮਿਲਰ ਇਹ ਜਿਹੜਾ ਅਧਿਕਾਰ ਹੈ ਇਹ ਹੁਣ ਆਫੀਸਰਸ ਨੂੰ ਐ ਨਹੀਂ ਹੈਗਾ ਕਿ ਅਨਲਿਮਿਟਿਡ ਪਾਵਰ ਦੇਤੀ ਕਿ ਉਹ ਕਿਸੇ ਦਾ ਵੀ ਵੀਜ਼ਾ ਕੈਨਸਲ ਕਰਕੇ ਤੇ ਉਹਨੂੰ ਵਾਪਸ ਭੇਜ ਦੇਣ।
ਜੀ।
ਉਹਦੇ 'ਚ ਵੀ ਕਾਨੂੰਨੀ ਹੱਕ ਹੈਗੇ ਨੇ। ਸੋ ਕਾਨੂੰਨੀ ਹੱਕਾਂ ਦੀ ਤੁਹਾਨੂੰ ਜਾਣਕਾਰੀ ਹੋਣੀ ਜ਼ਰੂਰੀ ਹੈ।
ਜੀ।
ਹੁਣ ਤੋਂ ਪਹਿਲਾਂ ਇੰਨਾ ਇੰਪੋਰਟੈਂਟ ਨਹੀਂ ਲੱਗਦਾ ਸੀ, ਰੀਜ਼ਨ ਬੀਇੰਗ ਜੇ ਤੁਹਾਨੂੰ ਵਾਪਸ ਭੇਜਤਾ, ਤੁਹਾਡੇ ਕੋਲ ਵੀਜ਼ਾ ਹੈਗਾ, ਤੁਸੀਂ ਫਿਰ ਆ ਸਕਦੇ ਹੋ ਜਿੰਨਾ ਚਿਰ ਉਹ ਕੈਨਸਲ ਨਹੀਂ ਹੋਇਆ ਹੈਗਾ।
ਵਾਪਸ ਆ ਸਕਦੇ।
ਤੇ ਤੁਹਾਡੇ ਕੋਲ ਤੁਹਾਨੂੰ ਤੁਸੀਂ ਸਟੂਡੈਂਟ ਸੀ ਇੱਥੇ canada ਦੇ ਅੰਦਰ ਤੇ ਤੁਸੀਂ ਆਪਣੀਆਂ ਕੰਡੀਸ਼ਨਸ ਬ੍ਰੀਚ ਕਰਤੀਆਂ ਜਿਹੜੀਆਂ ਕਿ ਤੁਸੀਂ ਪੜ੍ਹਾਈ ਕਰਦੇ ਰਹਿਣਾ ਹੈ, ਤੁਸੀਂ ਪਾਸ ਹੁੰਦੇ ਰਹਿਣਾ ਹੈ, ਤੇ ਉਹ ਤੋਂ ਬਾਅਦ ਤੁਸੀਂ ਕੋਈ ਪਰਮਿਟ ਕਰਿਆ, ਤੁਹਾਡਾ ਉਹ ਐਕਸਟੈਂਸ਼ਨ ਰਿਫਿਊਜ਼ ਕਰਤੀ।
ਜੀ। ਜੀ।
ਹੁਣ ਉਹ ਰਿਫਿਊਜ਼ ਕਰਤੀ, ਤੁਹਾਡਾ ਵੀਜ਼ਾ ਸਟਿਲ ਵੈਲਿਡ ਹੈ, ਤੁਸੀਂ ਦੇਸ਼ ਛੱਡ ਕੇ ਚਲੇ ਜਾਓ ਤੇ ਨਵੀਂ ਐਂਟਰੀ ਬਣ ਕੇ ਫਿਰ ਵਾਪਸ ਆ ਸਕਦੇ ਹੋ।
ਜੀ।
ਪਰ ਹੁਣ ਜੇ ਨਾਲ ਅਧਿਕਾਰ ਹੈ ਕਿ ਤੁਹਾਡਾ ਵੀਜ਼ਾ ਹੀ ਕੈਨਸਲ ਕਰਤਾ, ਫਿਰ ਵਾਪਸ ਕਿਵੇਂ ਆਓਗੇ?
ਵਾਪਸ ਨਹੀਂ ਆ ਸਕਦੇ।
ਸਿਮਿਲਰਲੀ ਕੋਈ ਵਿਜ਼ਿਟਰ ਹੈ, ਉਹ ਇਲੀਗਲ ਤੌਰ ਤੇ ਇੱਥੇ ਕੰਮ ਕਰਦਾ ਫੜਿਆ ਗਿਆ, ਉਹਨੂੰ ਰਿਮੂਵ ਕਰਤਾ, ਉਹਦਾ ਵੀਜ਼ਾ ਵੀ ਕੈਨਸਲ ਹੋ ਸਕਦਾ ਹੈ।
ਜੀ।
ਕੋਈ ਵਰਕਰ ਹੈ, ਉਹ ਕਲੋਜ਼ ਵਰਕ ਪਰਮਿਟ ਸੇ ਸੀਗਾ, ਉਹ ਕਿਤੇ ਹੋਰ ਕੰਮ ਕਰ ਰਿਹਾ, ਉਹ- ਉਹਨੇ ਆਪਣੀ ਕੰਡੀਸ਼ਨ ਬ੍ਰੀਚ ਕਰਤੀ, ਉਹਦਾ ਵੀ ਵੀਜ਼ਾ ਕੈਨਸਲ ਕੀਤਾ ਜਾ ਸਕਦਾ ਹੈਗਾ।
ਜੀ।
ਹੁਣ ਇਹ canada ਦੇ ਅੰਦਰ ਵੀ ਹੈ ਤੇ canada ਦੇ ਦਰਵਾਜ਼ੇ ਤੇ, ਮਤਲਬ ਏਅਰਪੋਰਟ ਦੇ ਉੱਤੇ ਵੀ ਇਹ ਗੱਲ ਹੈਗੀ ਹੈ।
ਜੀ।
ਹੁਣ ਇੱਥੇ ਸਭ ਤੋਂ ਪਹਿਲਾਂ ਜਿਹੜਾ ਪ੍ਰੋਸੀਜਰਲੀ ਫੇਅਰ ਹੋਣ ਲਈ ਆਫੀਸਰ ਨੂੰ ਕੀ ਕਰਨਾ ਪਊਗਾ? ਸਭ ਤੋਂ ਪਹਿਲਾਂ ਤਾਂ ਉਹਨੂੰ ਤੁਹਾਨੂੰ ਅ, ਦੱਸਣਾ ਪੈਣਾ ਹੈ ਕਿ ਤੇਰੇ ਕੋਲੇ ਰਾਈਟ ਟੂ ਕਾਉਂਸਲ ਹੈਗਾ, ਮਤਲਬ ਤੂੰ ਆਪਦੇ ਵਕੀਲ ਨਾਲ ਗੱਲ ਕਰ ਸਕਦਾ ਹੈਗਾ।
ਜੀ।
ਸਭ ਤੋਂ ਪਹਿਲਾਂ ਤਾਂ ਉਹ ਓਪਰਚੁਨਿਟੀ ਨੂੰ ਬਿਲਕੁਲ ਵੀ ਲੂਜ਼ ਨਾ ਕਰੋ, ਇਹ ਸਭ ਤੋਂ ਪਹਿਲਾ ਕੰਮ ਹੈ।
ਓਕੇ।
ਹੁਣ ਤੋਂ ਪਹਿਲਾਂ ਇਹ ਇੰਨਾ ਇੰਪੋਰਟੈਂਟ ਨਹੀਂ ਸੀ, ਜੇ ਤੁਹਾਨੂੰ ਵਾਪਸ ਭੇਜ ਦਿੱਤਾ ਜਾਂਦਾ ਸੀ, ਤੁਸੀਂ ਚਲੇ ਜਾਂਦੇ ਸੀ, ਫਿਰ ਆ ਜਾਂਦੇ ਸੀ।
ਜੀ।
ਹੁਣ ਜਦੋਂ ਤੁਹਾਡਾ ਵੀਜ਼ਾ ਕੈਂਸਲ ਹੋ ਗਿਆ, ਟੈਕਨੀਕਲੀ ਤੁਸੀਂ ਸਾਰੀ ਉਮਰ ਨਹੀਂ ਆ ਸਕਦੇ, ਕਿਉਂਕਿ ਉੱਥੇ ਇਹ ਐਸਟੈਬਲਿਸ਼ ਹੋ ਗਿਆ ਕਿ ਤੁਸੀਂ ਕੰਡੀਸ਼ਨਸ ਬ੍ਰੀਚ ਕਰਤੀਆਂ ਨੇ, ਮਤਲਬ ਫਿਰ ਤੁਸੀਂ ਇਨਐਡਮਿਸਿਬਲ, ਨਾ ਦਾਖਲਾ ਯੋਗ canada ਨੂੰ ਹੋ।
ਓਕੇ। ਜੇ ਦੁਬਾਰਾ ਵੀਜ਼ਾ ਲਗਾਉਣਾ, ਉਹ ਵੀ ਨਹੀਂ ਲੱਗੇਗਾ ਫਿਰ।
ਹਾਂ, ਜੋ ਕਹਿਣਗੇ ਤੂੰ ਪਹਿਲਾਂ ਕੰਡੀਸ਼ਨ ਬ੍ਰੀਚ ਕਰੀਆਂ ਨੇ, ਤੂੰ ਤੈਨੂੰ- ਤੇਰੇ ਤੇ ਭਰੋਸਾ ਨਹੀਂ, ਤੂੰ ਦੁਬਾਰੇ ਨਹੀਂ ਵਾਪਸ ਆਉਣਾ, ਤੇਰਾ ਵੀਜ਼ਾ, ਤੇਰੀ ਐਪਲੀਕੇਸ਼ਨ ਰਿਫਿਊਜ਼ ਕੀਤੀ ਜਾਂਦੀ ਹੈ।
ਓਕੇ। ਹੂੰ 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 ਓਕੇ। ਓਕੇ।
ਸੋ ਤੁਹਾਡੇ ਲਈ ਹੋਰ ਵੀ ਵੱਡਾ ਮਸਲਾ ਬਣ ਜਾਂਦਾ।
ਹੂੰ
ਹੁਣ ਪ੍ਰੋਸੀਜਰ ਕੀ ਹੈਗਾ, ਸਭ ਤੋਂ ਪਹਿਲਾਂ ਤਾਂ ਇਹ ਸਮਝਣਾ ਜ਼ਰੂਰੀ ਹੈ। ਸੋ ਜਦੋਂ ਤੁਸੀਂ canada ਦੇ ਅੰਦਰ ਆਉਂਦੇ ਹੋ ਤਾਂ ਜਿਹੜਾ canada ਬਾਰਡਰ ਸਰਵਿਸਿਜ਼ ਏਜੰਸੀ ਦਾ ਆਫੀਸਰ ਹੈ, ਉਹਨੇ ਅਸੈਸਮੈਂਟ ਕਰਨੀ ਹੈ ਕਿ ਤੁਸੀਂ ਜਿਸ ਪਰਪਸ ਲਈ ਆਏ ਹੋ, ਉਹ ਪਰਪਸ ਤੁਸੀਂ ਫੁੱਲਫਿਲ ਕਰਨ ਦੀ ਕਪੈਸਿਟੀ ਰੱਖਦੇ ਹੋ।
ਹੂੰ
ਤੁਸੀਂ ਕਹਿੰਦੇ ਮੈਂ ਭੋਗ ਪਾਠ ਲਈ ਆਇਆ ਕਿਸੇ, ਉਹ ਭੋਗ ਪਾਠ ਹੋ ਵੀ ਰਿਹਾ ਕਿਤੇ ਨਹੀਂ ਹੋ ਰਿਹਾ।
ਹੂੰ ਹੂੰ ਹੂੰ
ਤੁਸੀਂ ਵਿਆਹ ਤੇ ਆਏ ਹੋ, ਵਿਆਹ ਹੋ ਵੀ ਰਿਹਾ।
ਜੀ।
ਤੁਸੀਂ ਕਿੰਨੇ ਦਿਨ ਰਹਿਣਾ? ਤੁਸੀਂ ਕਹਿਣਾ ਮੈਂ ਤਾਂ ਜੀ ਦੋ ਹਫ਼ਤੇ ਰਹਿਣਾ ਹੈ, ਟਿਕਟ ਤੁਹਾਡੇ ਕੋਲ ਛੇ ਮਹੀਨੇ ਦੀ ਹੈ, ਇਹਦਾ ਮਤਲਬ ਤੁਸੀਂ ਦੋ ਮਹੀਨੇ ਨਹੀਂ ਰਹਿਣਾ ਸੀ, ਛੇ ਮਹੀਨੇ ਰਹਿਣਾ ਸੀਗਾ।
ਹੂੰ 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 ਜੀ। ਹੂੰ
ਜਾਂ ਤੁਸੀਂ ਕਹਿੰਦੇ ਹੋ ਕਿ ਮੈਂ ਤਾਂ ਜਿਹੜਾ ਤਿੰਨ ਹਫ਼ਤੇ ਰਹਿਣਾ, ਪਰ ਤੁਹਾਡੇ ਕੋਲ ਟਿਕਟ ਇੱਕ ਹਫ਼ਤੇ ਬਾਅਦ ਦੀ ਹੈ, ਤਾਂ ਇਹਦਾ ਮਤਲਬ ਫਿਰ ਇੱਕ ਹਫ਼ਤੇ ਬਾਅਦ ਦੀ ਟਿਕਟ ਕਿਉਂ ਲਈ ਹੈ ਜੇ ਤਿੰਨ ਹਫ਼ਤੇ ਬਾਅਦ ਰਹਿਣਾ ਹੈਗਾ?
ਜੀ। ਹੂੰ
ਸੋ ਉਹ ਉੱਥੇ ਉਹਨੇ ਸਭ ਤੋਂ ਪਹਿਲੀ ਅਸੈਸਮੈਂਟ ਕਰਨੀ ਹੈ। ਸੇਮ ਜੇ ਕੋਈ ਸਟੂਡੈਂਟ ਆਇਆ, ਉਹਨੇ ਦੇਖਣਾ ਕਿ ਉਹਦੀ ਐਡਮਿਸ਼ਨ ਹੈ ਕਿ ਨਹੀਂ ਹੈ।
ਜੀ।
ਸਿਮਿਲਰਲੀ ਕੋਈ ਵਰਕਰ ਆਇਆ, ਉਹਦੇ ਲਈ ਕੰਮ ਅਵੇਲੇਬਲ ਹੈ ਕਿ ਨਹੀਂ ਹੈ। ਸੋ ਇਹ ਸਭ ਤੋਂ ਪਹਿਲਾਂ ਉਹਨੇ ਪਰਪਸ ਦੇਖਣਾ ਕਿ ਇਹ ਜਿਹੜਾ ਬੰਦਾ ਆ ਰਿਹਾ ਹੈ, ਇਹਨੂੰ ਇਜਾਜ਼ਤ ਕਿਉਂ ਦਿੱਤੀ ਜਾਵੇ, ਇਹ ਉਹ ਪਰਪਸ ਫੁੱਲਫਿਲ ਕਰ ਪਾਊਗਾ ਕਿ ਨਹੀਂ ਕਰ ਪਾਊਗਾ।
ਹੂੰ ਹੂੰ ਜੀ।
ਫਿਰ ਉਹਨੇ ਦੇਖਣਾ ਹੈ ਕਿ ਕੀ ਇਹਦੇ ਕੋਲ ਇਨਫ ਫਾਈਨੈਂਸ਼ੀਅਲ ਰਿਸੋਰਸਸ ਹੈਗੇ ਨੇ ਜਦੋਂ ਇਹਨੇ ਇੱਥੇ ਰਹਿਣਾ।
ਹੂੰ
ਹੁਣ ਕੋਈ ਵਿਜ਼ਟਰ ਆ ਰਿਹਾ, ਉਹਦੀ ਜੇਬ ਵਿੱਚ ਸੌ ਡਾਲਰ ਹੈ, ਉਹ ਕਿਵੇਂ ਗੁਜ਼ਾਰਾ ਕਰ ਸਕੂ, ਉਹ ਦੇਖਣਾ ਚਾਹੁੰਦਾ।
ਹੂੰ ਬਿਲਕੁਲ।
ਸਿਮਿਲਰਲੀ ਕੋਈ ਸਟੂਡੈਂਟ, ਕੀ ਉਹਨੇ ਫੀਸ ਭਰੀ ਹੈ, ਕੀ ਉਹਦੇ ਕੋਲ ਗੁਜ਼ਰ ਬਸਰ ਕਰਨ ਨੂੰ ਪੈਸੇ ਹੈਗੇ ਨੇ, ਕੋਈ ਕੰਮ ਤਾਂ ਕਰਨ ਦੀ ਇਜਾਜ਼ਤ ਹੈ ਨਹੀਂ।
ਹੂੰ ਜੀ। ਹੂੰ ਹੂੰ ਹੂੰ
ਸਿਮਿਲਰਲੀ ਵਿਜ਼ਿਟਰ ਹੈ, ਕੀ ਉਹਦੀ ਅਕੋਮੋਡੇਸ਼ਨ ਦੇ ਕੋਈ ਪ੍ਰਬੰਧ ਹੈਗੇ ਨੇ, ਉਹ ਸਾਰੀਆਂ ਚੀਜ਼ਾਂ ਉਹਨੇ ਦੇਖਣੀਆਂ ਨੇ।
ਹੂੰ ਹੂੰ
ਉਹ ਤੋਂ ਬਾਅਦ ਉਹਨੂੰ ਫੈਸਲਾ ਕਰਨਾ। ਹੁਣ ਜੇ ਇੱਥੇ ਉਹਨੂੰ ਲੱਗਦਾ ਹੈ ਕਿ ਤੁਸੀਂ ਜੈਨੂਇਨ ਵਿਜ਼ਿਟਰ, ਜੈਨੂਇਨ ਸਟੂਡੈਂਟ ਜਾਂ ਫਿਰ ਜੈਨੂਇਨ ਵਰਕਰ ਨਹੀਂ ਹੈਗੇ ਹੋ, ਤਾਂ ਤੁਹਾਡੀ ਐਂਟਰੀ ਡਿਨਾਈ ਕਰੂਗਾ।
ਜੀ।
ਹੁਣ ਜਦੋਂ ਐਂਟਰੀ ਡਿਨਾਈ ਕਰਨੀ ਹੈ ਤਾਂ ਉਹਨੇ ਦੋ ਆਪਸ਼ਨਸ ਤੁਹਾਨੂੰ ਦੇਣੀਆਂ ਹੈਗੀਆਂ ਨੇ।
ਹੂੰ ਜੀ।
ਪਹਿਲੀ ਆਪਸ਼ਨ ਹੈਗੀ ਹੈ ਕਿ ਤੂੰ ਆਪਣੀ application to enter Canada withdraw ਕਰ ਲੈ, ਮਤਲਬ ਤੂੰ ਜਿਹੜੀ ਅਰਜ਼ੀ ਕੀਤੀ ਹੈ, ਮੈਨੂੰ ਕਿਹਾ ਕਿ ਮੈਨੂੰ canada ਦੇ ਅੰਦਰ ਆਉਣ ਦੀ ਇਜਾਜ਼ਤ ਹੈ ਕਰ ਦੇ ਦੇ, ਤੂੰ ਉਹ ਵਿਡਰਾਅ ਕਰ ਲੈ ਤੇ ਤੈਨੂੰ ਵਾਪਸ ਭੇਜ ਦਿੱਤਾ ਜਾਊਗਾ।
ਹੂੰ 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 ਜੀ। ਹੂੰ
ਤੇ ਦੂਜੀ ਆਪਸ਼ਨ ਹੈ ਕਿ ਜੇ ਤੂੰ ਇਦਾਂ ਨਹੀਂ ਕਰੇਗਾ, ਫਿਰ ਤੈਨੂੰ ਜੱਜ ਮੂਹਰੇ ਪੇਸ਼ ਹੋਣਾ ਪਊਗਾ।
ਹੂੰ ਜੀ।
ਸੋ ਉਸ ਘਬਰਾਉਣ ਦੀ ਕੋਈ ਲੋੜ ਨਹੀਂ ਜੀ। ਜਦੋਂ ਆਪਾਂ ਨੂੰ ਟ੍ਰੈਫਿਕ ਟਿਕਟ ਮਿਲਦੀ ਹੈ, ਆਪਾਂ ਤਾਂ ਵੀ ਜੱਜ ਮੂਹਰੇ ਪੇਸ਼ ਹੁੰਦੇ ਹੈਗੇ ਆ।
ਹੂੰ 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 ਜੀ।
ਹੁਣ ਜੇ ਤਾਂ ਤੁਸੀਂ ਇਹ ਆਪਸ਼ਨ ਚੂਜ਼ ਕਰ ਲਈ ਕਿ ਹਾਂਜੀ, ਮੈਂ ਆਪਣੀ application to enter Canada withdraw ਕਰਦਾ, ਉਹਦੇ ਤੋਂ ਉਹਦੀ ਜ਼ਿੰਮੇਵਾਰੀ ਖਤਮ ਹੋ ਗਈ, ਤੁਸੀਂ ਅਰਜ਼ੀ ਕੈਂਸਲ ਉਹਨੂੰ ਵਿਡਰਾਅ ਕਰੀ, ਉਹਨੇ ਅਗਲੀ ਟਿਕਟ ਬੁੱਕ ਕਰਾਈ, ਤੁਹਾਨੂੰ ਜਹਾਜ਼ ਵਾਪਸ ਭੇਜਤਾ, ਨਾਲ ਤੁਹਾਡਾ ਵੀਜ਼ਾ ਕੈਂਸਲ ਕਰਤਾ।
ਹੂੰ
ਹੁਣ ਤੁਸੀਂ ਕਦੇ ਵੀ ਵਾਪਸ ਨਹੀਂ ਆ ਸਕਦੇ, ਉਹਨੂੰ ਕੋਈ ਜ਼ੋਰ ਲਾਉਣ ਦੀ ਜ਼ਰੂਰਤ ਨਹੀਂ ਪਈ, ਤੁਸੀਂ ਆਪਦਾ ਜੁਰਮ ਆਪੇ ਮੰਨ ਲਿਆ।
ਜੀ।
ਦੂਜੇ ਪਾਸੇ ਜੇ ਉਹ ਕਹਿੰਦਾ ਤੈਨੂੰ ਜੱਜ ਮੂਹਰੇ ਪੇਸ਼ ਹੋਣਾ ਪਊ, ਤਾਂ ਤੁਹਾਨੂੰ ਬਿਲਕੁਲ ਤੁਸੀਂ ਉਹਨੂੰ ਦੱਸਣਾ ਕਿ ਹਾਂਜੀ, ਮੇਰੇ ਖਿਲਾਫ ਰਿਪੋਰਟ ਲਿਖੋ, ਜਿਹੜੇ ਤੁਹਾਡੇ ਫਾਈਂਡਿੰਗਸ ਨੇ ਉਹ ਚ ਲਿਖੋ।
ਓਕੇ।
ਮਤ ਪੁਲਿਸਮੈਨ ਵੀ ਤਾਂ ਆਪਣੇ ਖਿਲਾਫ ਰਿਪੋਰਟ ਲਿਖਦਾ ਨਾ ਜਦੋਂ ਟ੍ਰੈਫਿਕ ਤੇ ਦਿੰਦਾ, ਉਹ ਕਹਿੰਦਾ ਤੂੰ ਆਹ ਸੜਕ ਤੇ ਜਾ ਰਿਹਾ ਸੀ, ਆਹ ਸੜਕ ਤੇ ਇੰਨੀ ਸਪੀਡ ਹੈ, ਤੇਰੀ ਸਪੀਡ ਇੰਨੀ ਸੀ, ਮੇਰੇ ਰਡਾਰ ਨੇ ਦਿੰਦੇ ਸੀ, ਤੂੰ ਇੰਨੇ ਓਵਰ ਚੱਲ ਰਿਹਾ ਸੀ, ਇਸ ਕਰਕੇ ਹਾਈਵੇ ਟ੍ਰੈਫਿਕ ਐਕਟ ਦਾ ਫਲਾਣਾ ਤੂੰ ਕਾਨੂੰਨ ਤੋੜਿਆ।
ਜੀ ਜੀ ਜੀ। ਜੀ। ਬਿਲਕੁਲ।
ਤੁਹਾਡੇ ਕੋਲੇ ਪੰਦਰਾਂ ਦਿਨਾਂ ਦਾ ਟਾਈਮ ਹੈਗਾ, ਤੁਸੀਂ ਉਹਨੂੰ ਜਾ ਕੇ ਟਿਕਟ ਨੂੰ ਕੋਰਟ 'ਚ ਚੈਲੰਜ ਕਰਨਾ। ਉਵੇਂ ਜਿਵੇਂ ਉਹ ਜਿਵੇਂ ਹਾਈਵੇ ਟ੍ਰੈਫਿਕ ਐਕਟ ਨੂੰ ਇਨਫੋਰਸ ਕਰ ਰਿਹਾ ਹੈ, ਜਿਹੜਾ ਇਮੀਗ੍ਰੇਸ਼ਨ ਆਫੀਸਰ ਆ ਉਹ ਵੀ ਇਮੀਗ੍ਰੇਸ਼ਨ ਰੈਫਿਊਜੀ ਪ੍ਰੋਟੈਕਸ਼ਨ ਐਕਟ ਨੂੰ ਇਨਫੋਰਸ ਕਰ ਰਿਹਾ ਹੈਗਾ। ਤੁਹਾਡੇ ਕੋਲ ਉਹਦੇ 'ਚ ਵੀ ਰਾਈਟ ਆਫ ਅਪੀਲ ਹੈ। ਜੇ ਉਹ ਤੁਹਾਨੂੰ ਕਹਿੰਦਾ ਹੈਗਾ ਕਿ ਮੈਨੂੰ ਨਹੀਂ ਲੱਗਦਾ ਤੂੰ ਸੱਚਾ ਵਿਜ਼ਿਟਰ ਹੈ, ਸੱਚਾ ਸਟੂਡੈਂਟ ਹੈ ਜਾਂ ਸੱਚਾ ਵਰਕਰ ਹੈਗਾ, ਤਾਂ ਤੁਸੀਂ ਉਹਨੂੰ ਕਹੋ ਹਾਂਜੀ, ਮੇਰੇ ਖਿਲਾਫ ਰਿਪੋਰਟ ਲਿਖੋ, ਮੈਂ ਉਹਨੂੰ ਕੋਰਟ ਚੈਲੰਜ ਕਰੂੰਗਾ। ਹੁਣ ਰਿਪੋਰਟ ਲਿਖਣੀ ਹੈ, ਰਿਪੋਰਟ ਨੂੰ ਉਹਨੇ ਡਿਫੈਂਡ ਕਰਨਾ, ਉਹ ਉਹਦੀਆਂ ਫਾਈਂਡਿੰਗਸ ਕੋਰਟ 'ਚ ਸਟੈਂਡ ਕਰਨਗੀਆਂ, ਉਹਨੇ ਲਿਖਣੀ ਹੈ।
ਹੂੰ ਜੀ।
ਉਹ ਕੀ ਕਿਵੇਂ ਲਿਖੂਗਾ?
ਓਕੇ।
ਉਹ ਲਿਖੂਗਾ ਕਿ ਹਾਂ, ਇਹ ਬੰਦਾ ਆਹ ਵੀਜ਼ੇ ਤੇ ਆ ਰਿਹਾ ਸੀ, ਮੈਂ ਇਹਨੂੰ ਆਹ ਸਵਾਲ ਪੁੱਛਿਆ, ਇਹਨੇ ਆਹ ਜਵਾਬ ਦਿੱਤਾ, ਮੈਂ ਇਹਨੂੰ ਆਹ ਸਬੂਤ ਮੰਗਿਆ, ਇਹਨੇ ਆਹ ਜਵਾਬ ਦਿੱਤਾ। ਫਿਰ ਰਿਪੋਰਟ ਲਿਖਣ ਤੋਂ ਬਾਅਦ ਉਹ ਦੱਸੂਗਾ ਕਿ ਹਾਂਜੀ, ਇਹ ਬੰਦਾ ਇਹਨਾਂ ਕਾਰਨਾਂ ਕਰਕੇ ਮੈਨੂੰ ਸਹੀ ਜੈਨੂਇਨ ਵਿਜ਼ਿਟਰ ਜਾਂ ਵਰਕਰ ਨਹੀਂ ਲੱਗਿਆ।
ਜੀ।
ਹੁਣ ਜਦੋਂ ਇਹ ਹੋਊਗਾ, ਉਹਨੇ ਤੁਹਾਨੂੰ ਰਿਪੋਰਟ ਦੇਤੀ, ਹੁਣ ਤੁਹਾਡੇ ਕੋਲ ਪੰਦਰਾਂ ਦਿਨਾਂ ਦਾ ਟਾਈਮ ਹੈ ਉਹਨੂੰ ਅਪੀਲ ਕਰਨ ਲਈ। ਜੇ ਤੁਸੀਂ ਅਪੀਲ ਕਰਦੇ ਹੋ, ਤੁਹਾਨੂੰ ਐਂਟਰੀ ਵੀ ਦੇਣੀ ਪਊਗੀ, ਆਬਵੀਅਸ ਹੈ, ਕਿਉਂਕਿ ਤੁਸੀਂ ਅਪੀਲ ਕਿਵੇਂ ਕਰੋਗੇ ਜੇ ਤੁਹਾਨੂੰ ਵਾਪਸ ਭੇਜਤਾ ਉਹਨੇ? ਹੁਣ ਜਦੋਂ ਤੁਸੀਂ ਉਹਨੂੰ ਜਦੋਂ ਤੁਹਾਡਾ ਵੀਜ਼ਾ ਕੈਂਸਲ ਕਰਤਾ, ਉਹਦੇ ਤੇ ਵੀ ਪ੍ਰੋਸੀਜਰਲੀ ਫੇਅਰ ਹੋਣ ਲਈ ਉਹਨੂੰ ਤੁਸੀਂ ਅਪੀਲ ਕਰ ਸਕਦੇ ਹੋ, ਤੁਹਾਨੂੰ ਦੱਸਣਾ ਪਊ ਉਹਨੇ ਵੀਜ਼ਾ ਕਿਉਂ ਕੈਂਸਲ ਕਰਿਆ।
ਜੀ।
ਸੋ ਉੱਥੇ ਪ੍ਰੋਸੀਜਰਲੀ ਫੇਅਰ ਪ੍ਰੋਸੈਸ ਹੈ, ਪਰ ਪ੍ਰੋਸੀਜਰਲੀ ਫੇਅਰ ਪ੍ਰੋਸੈਸ ਨੂੰ ਕਿਹਨੇ ਆਪਟ ਕਰਨਾ ਹੈ? ਉਹ ਤੁਸੀਂ ਆਪਟ ਕਰਨਾ ਹੈ। ਉਹ ਜੇ ਤੁਸੀਂ ਵਾਪਸ ਚਲੇ ਗਏ, ਟੈਕਨੀਕਲੀ ਹੁਣ ਤੁਸੀਂ ਵਾਪਸ ਨਹੀਂ ਆ ਪਾਓਗੇ, ਕਿਉਂਕਿ ਤੁਹਾਡਾ ਵੀਜ਼ਾ ਵੀ ਨਾਲ ਹੀ ਕੈਂਸਲ ਹੋ ਜਾਊਗਾ।
ਜੀ।
ਹੁਣ ਕਈ ਕੇਸਿਸ 'ਚ ਇਹ ਵੀ ਹੋਊਗਾ ਗੁਰਜੀਤ ਕਿ ਜਿੱਥੇ ਬੰਦਾ ਵਾਪਸ ਗਿਆ ਤੇ ਉਹਦਾ ਵੀਜ਼ਾ ਕੈਂਸਲ ਕਰਤਾ, ਉੱਥੇ ਵੀ ਧਿਆਨ ਰੱਖਣ ਦੀ ਲੋੜ ਹੈ, ਜੇ ਤੁਹਾਡੇ ਤੋਂ ਇਹ ਗਲਤੀ ਵੀ ਹੋਗੀ ਕਿ ਤੁਸੀਂ ਇਹ ਆਪਟ ਕਰ ਲਿਆ, ਹਾਂ ਮੈਂ ਆਪਣੀ application to enter Canada withdraw ਕਰ ਰਿਹਾ, ਤੇ ਉਹਦਾ ਤੁਹਾਡਾ ਵੀਜ਼ਾ ਕੈਂਸਲ ਕਰਤਾ, ਤੁਹਾਡੇ ਕੋਲ ਸਟਿਲ ਆਊਟਸਾਈਡ ਆਫ ਕੈਨੇਡਾ ਬੈਠ ਕੇ ਵੀ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਅਪੀਲ ਕਰਨ ਦਾ ਇਜਾਜ਼ਤ ਹੈ। ਤਾਂ ਫਿਰ ਜੱਜ ਨੇ ਦੇਖਣਾ ਹੈ ਕਿ ਇਹਨੇ ਸਹੀ ਆਪਦਾ ਸਹੀ ਫੈਸਲਾ ਲਿਆ ਵੀਜ਼ਾ ਕੈਂਸਲ ਕਰਨ ਦਾ ਜਾਂ ਇਹਦਾ ਫੈਸਲਾ ਗਲਤ ਹੈ। ਜੇ ਫੈਸਲਾ ਗਲਤ ਹੈ, ਤੁਹਾਡਾ ਰੀਇਨਸਟੇਟ ਹੋ ਜਾਊਗਾ ਉੱਥੇ।
ਜੀ।
ਜੇ ਉਹਦਾ ਫੈਸਲਾ ਸਹੀ ਹੈ ਤੇ ਫਿਰ ਉਹ ਤੁਹਾਡਾ ਜੋ ਵੀ ਫੈਸਲਾ ਦਿੱਤਾ ਗਿਆ ਉਹ ਉਹ ਸਹੀ ਹੈ।
ਜੀ ਜੀ।
ਹੁਣ ਬਹੁਤੇ ਜਿਹੜੇ ਇੰਡੀਵਿਜੂਅਲਸ ਨੇ, ਉਹਨਾਂ ਨੂੰ ਇਹ ਲੱਗੂਗਾ, ਜਿਵੇਂ ਜੇ ਆਪਾਂ ਅਖਬਾਰ ਦੀ ਖਬਰ ਪੜ੍ਹੀਏ, ਅਖਬਾਰ 'ਚ ਖਬਰ ਕੀ ਆ ਰਹੀ ਹੈ, ਹੁਣ ਅਧਿਕਾਰ ਦੇ ਦਿੱਤਾ ਗਿਆ ਹੈਗਾ ਆਫੀਸਰ ਨੂੰ, ਉਹ ਤੁਹਾਡਾ ਵੀਜ਼ਾ ਕੈਂਸਲ ਕਰ ਸਕਦਾ ਹੈ।
ਜੀ।
ਹਾਂਜੀ, ਬਿਲਕੁਲ ਕਰ ਸਕਦਾ ਹੈ, ਪਰ ਉੱਥੇ ਨਾਲ ਕਾਨੂੰਨੀ ਰੈਮੇਡੀ ਨਹੀਂ ਨਾ ਅਖਬਾਰ 'ਚ ਲਿਖੀ ਹੋਊਗੀ ਵੀ ਤੁਸੀਂ ਕੀ ਕਰ ਸਕਦੇ ਹੋ।
ਬਿਲਕੁਲ।
ਹੁਣ ਇੰਡੀਵਿਜੂਅਲ ਕੀ ਹੁੰਦਾ, ਉਹ ਸਮਝ ਲੈਂਦੇ ਨੇ ਕਿ ਇਹ ਤਾਂ ਅਧਿਕਾਰ ਮਿਲ ਗਿਆ ਜੀ, ਹੁਣ ਅਸੀਂ ਕੁਝ ਨਹੀਂ ਕਰ ਸਕਦੇ, ਇਹ ਅਧਿਕਾਰ ਮਿਲ ਗਿਆ, ਉਹ ਸਾਡਾ ਜਦ ਮਰਜ਼ੀ ਵੀਜ਼ਾ ਕੈਂਸਲ ਕਰ ਦੇ, ਅਸੀਂ ਕੁਝ ਨਹੀਂ ਕਰ ਸਕਦੇ।
ਜੀ।
ਐਦਾਂ ਬਿਲਕੁਲ ਵੀ ਨਹੀਂ ਹੈਗਾ।
ਇਮੀਗ੍ਰੇਸ਼ਨ ਲਾਅ ਹੈਗਾ ਤੇ ਲਾਅ 'ਚ ਤੁਹਾਡੇ ਕੋਲੇ ਅੱਗੇ ਲੀਗਲ ਰੈਮੇਡੀਜ਼ ਨੇ ਜਿਨ੍ਹਾਂ ਤੇ ਤੁਸੀਂ ਐਕਟ ਕਰਨਾ ਹੈਗਾ।
ਹੂੰ
ਬਹੁਤ ਇੰਪੋਰਟੈਂਟ ਬਣ ਜਾਣਾ ਆਉਣ ਦੇ ਆਉਣ ਵਾਲੇ ਸਮੇਂ ਦੇ ਵਿੱਚ ਕਿ ਜਿੱਥੇ ਤੁਹਾਨੂੰ ਇਹ ਪਹਿਲਾਂ ਮੇਕ ਸ਼ੋਰ ਕਰਨਾ ਪਊਗਾ ਕਿ ਮੈਂ ਜਾ ਰਿਹਾ ਤੇ ਮੇਰਾ ਜਿਹੜਾ ਲੀਗਲ ਕਾਉਂਸਲ ਹੈ ਉਹ ਅਵੇਲੇਬਲ ਰਹੇ।
ਜੀ ਹੂੰ
ਜੇ ਮੈਨੂੰ ਕੋਈ ਸਵਾਲ ਜਵਾਬ ਪੁੱਛੇ ਜਾਂਦੇ ਨੇ, ਮੇਰੇ ਤੇ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ, ਜੇ ਉਹ ਅਵੇਲੇਬਲ ਰਹਿੰਦਾ ਤੁਹਾਡਾ ਲੀਗਲ ਕਾਉਂਸਲ ਤਾਂ ਉਹ ਮਾਮਲਾ ਤੁਹਾਡਾ ਉੱਥੇ ਹੀ ਨਿਬੜ ਜੂਗਾ।
ਜੀ ਹੂੰ
ਹੁਣ ਬਹੁਤ ਇੰਡੀਵਿਜੂਅਲ ਇਹੋ ਜਿਹੇ ਹੋਣਗੇ ਜਿਨ੍ਹਾਂ ਨੂੰ ਇਹੀ ਅਧਿਕਾਰ ਨਹੀਂ ਪਤਾ ਕਿ ਉਹਨਾਂ ਦਾ ਲੀਗਲ ਕਾਉਂਸਲ ਵੀ ਉੱਥੇ ਅਵੇਲੇਬਲ ਹੋਣਾ ਚਾਹੀਦਾ।
ਜੀ ਹੂੰ ਹੂੰ
ਉਹਨਾਂ ਦੇ ਨਾਲ ਹੀ ਜ਼ਿਆਦਾ ਕਾਰਵਾਈਆਂ ਹੋਣਗੀਆਂ।
ਹੂੰ
ਹੁਣ ਆਪਾਂ ਅੱਜ ਤਾਂ ਇਹ ਖਬਰ ਪੜ੍ਹ ਰਹੇ ਹਾਂ ਕਿ ਇਹ ਅਧਿਕਾਰ ਦੇ ਦਿੱਤਾ ਗਿਆ, ਕੁਝ ਮਹੀਨਿਆਂ ਬਾਅਦ ਆਪਾਂ ਇਹ ਖਬਰ ਪੜਾਂਗੇ ਇੰਨੇ ਹਜ਼ਾਰਾਂ ਲੋਕਾਂ ਦੇ ਵੀਜ਼ੇ ਕੈਂਸਲ ਕਰ ਦਿੱਤੇ ਗਏ ਔਰ ਮੈਜੋਰਿਟੀ ਉਹਨਾਂ ਚੋਂ ਉਹੇ ਜਿਹੇ ਹੋਣਗੇ ਗੁਰਜੀਤ ਜਿਨ੍ਹਾਂ ਦਾ ਵੀਜ਼ਾ ਕੈਂਸਲ ਨਹੀਂ ਹੋਣਾ ਚਾਹੀਦਾ ਸੀਗਾ।
ਜੀ ਹੂੰ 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 ਜੀ ਹੂੰ ਓਕੇ ਹੂੰ
ਉਹ ਕਿਉਂ ਇਸ ਕਰਕੇ ਹੈਗਾ? Because ਇਹ ਇੰਪੋਰਟੈਂਟ ਨਹੀਂ ਤੁਸੀਂ ਕੀ ਕਹਿਣਾ, ਇਹ ਮੋਰ ਇੰਪੋਰਟੈਂਟ ਹੈ ਤੁਸੀਂ ਨਹੀਂ ਕਹਿ ਕੀ ਕਹਿਣਾ ਨਹੀਂ, ਇਹ ਮੋਰ ਇੰਪੋਰਟੈਂਟ
ਹੂੰ ਹੂੰ ਨਹੀਂ ਕੀ ਕਹਿਣਾ। ਹੂੰ ਮੋਸਟਲੀ ਲੋਕੀ ਉੱਥੇ ਨਰਵਸ ਹੋ ਜਾਂਦੇ ਨੇ ਤੇ ਨਰਵਸਨੈਸ 'ਚ ਕੁਝ ਵੀ ਕਹਿ ਦਿੰਦੇ ਨੇ ਉੱਥੇ।
ਕਹਿ ਦਿੰਦੇ ਨੇ ਜੀ, ਉਹ ਮੋਰ ਇੰਪੋਰਟੈਂਟ ਹੈ। ਤੁਹਾਡੇ ਕੋਲ ਰਾਈਟ ਟੂ ਰਿਮੇਨ ਸਾਇਲੈਂਟ ਹੈ, ਤੁਸੀਂ ਨਹੀਂ ਜਵਾਬ ਦੇਣਾ ਤਾਂ ਨਾ ਦਿਓ, ਪਰ ਇਹੋ ਜਿਹਾ ਜਵਾਬ ਨਾ ਦਿਓ ਜਿਹੜਾ ਕਿ ਤੁਹਾਨੂੰ ਹੀ ਕਲਪ੍ਰਿਟ ਬਣਾ ਦੇ।
ਹੂੰ ਬਿਲਕੁਲ ਜੀ।
ਹੁਣ ਇੰਡੀਵਿਜੂਅਲ, ਮੈਂ ਪਹਿਲਾਂ ਟਿਕਟ ਦੀ ਗੱਲ ਕੀਤੀ ਹੈਗੀ ਹੈ ਤੇ ਉਹਨੂੰ ਪੁੱਛਿਆ ਹਾਂਜੀ ਵਿਜ਼ਟਰ ਆਏ ਹੋ, ਕਿੰਨੇ ਦਿਨ ਰਹਿਣਾ?
ਹੂੰ ਹੂੰ ਹੂੰ
ਤੁਸੀਂ ਕਹੋ ਤੁਹਾਡੇ ਕੋਲ ਟਿਕਟ ਹੈਗੀ ਹੈ ਹਫਤੇ ਦੀ ਤੇ ਤੁਸੀਂ ਕਹੋ ਮੈਂ ਤਿੰਨ ਹਫਤੇ ਰਹਿਣਾ।
ਜੀ ਹੂੰ
ਉਹਦਾ ਅਗਲਾ ਸਵਾਲ ਹੋਊਗਾ ਫਿਰ ਆ ਟਿਕਟ ਹਫਤੇ ਦੀ ਕਿਉਂ ਲਈ ਹੈ?
ਹੂੰ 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 ਹੂੰ
ਇਹਦਾ ਮਤਲਬ ਤੂੰ ਨਹੀਂ ਮੁੜਨਾ ਹੈਗਾ। ਸੋ ਕੁਝ ਵੀ ਕਹਿਣ ਤੋਂ ਪਹਿਲਾਂ ਤੁਹਾਡੇ ਕੋਲ ਇੱਕ ਰੀਜ਼ਨੇਬਲ ਐਕਸਪਲੇਨੇਸ਼ਨ ਹੋਣੀ ਜ਼ਰੂਰੀ ਹੈ।
ਹੂੰ
ਜਿਹੜਾ ਆਫੀਸਰ ਹੈ ਜਿਹਨੇ ਤੁਹਾਨੂੰ ਐਂਟਰੀ ਦੇਣੀ ਹੈ, ਉਹਨੇ ਵੀ ਅਨਰੀਜ਼ਨੇਬਲ ਹੋ ਕੇ ਕੋਈ ਡਿਸੀਜਨ ਨਹੀਂ ਕਰ ਦੇਣਾ, ਕਿਉਂਕਿ ਉਹਨੂੰ ਵੀ ਪਤਾ ਹੈ ਜੇ ਕੱਲ ਨੂੰ ਕੋਰਟ 'ਚ ਚਲਿਆ ਜਾਂਦਾ, ਉਹਨੂੰ ਕੋਰਟ 'ਚ ਆ ਕੇ ਜਵਾਬ ਦੇਣਾ ਪੈਣਾ ਹੈ ਗੱਲ ਦਾ ਕਿ ਉਹ ਇਹ ਫੈਸਲੇ ਤੇ ਕਿਵੇਂ ਪਹੁੰਚਿਆ।
ਜੀ ਹੂੰ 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 ਜੀ
ਇਹਦੇ ਨਾਲ ਨਾਲ ਇਹਦਾ ਉਲਟਾ ਐਗਜ਼ਾਮਪਲ ਵੀ ਹੋ ਸਕਦਾ ਕਿ ਤੁਹਾਡੇ ਕੋਲ ਛੇ ਮਹੀਨੇ ਦੀ ਟਿਕਟ ਹੈ, ਤੁਸੀਂ ਕਹੋ ਮੈਂ ਤਾਂ ਪੰਦਰਾਂ ਦਿਨ ਰਹਿਣਾ, ਤਾਂ ਫਿਰ ਆਫ ਕੋਰਸ ਉਹਨੂੰ ਲੱਗੂਗਾ ਨਾ ਕਿ ਇਹ ਬੰਦੇ ਨੇ ਤਾਂ ਛੇ ਮਹੀਨੇ ਰਹਿਣਾ ਤੇ ਝੂਠ ਬੋਲ ਰਿਹਾ ਹੈ ਕਿ ਇਹਨੇ ਪੰਦਰਾਂ ਦਿਨ ਬਾਅਦ ਜਾਣਾ, ਕਿਉਂਕਿ ਉਹ ਪੰਦਰਾਂ ਦਿਨਾਂ ਬਾਅਦ ਤਾਂ ਉਹਦੇ ਕੋਲ ਜਾਣ ਦਾ ਕੋਈ ਸਾਧਨ ਹੈ ਨਹੀਂ।
ਹੂੰ ਬਿਲਕੁਲ। ਹੂੰ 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 ਝੂਠ ਬੋਲ ਰਿਹਾ। ਹੂੰ ਜੀ
ਉਹ ਜਿਹੜੇ ਸਰਕਮਸਟੈਂਸਸ ਨੇ ਉੱਥੇ ਜੇ ਤੁਹਾਨੂੰ ਇਹ ਲੱਗਦਾ ਹੈ ਕਿ ਮੈਂ ਤੋਂ ਜਵਾਬ ਸਹੀ ਨਹੀਂ ਦਿੱਤੇ ਜਾ ਰਹੇ ਜਾਂ ਮੈਂ ਆਨਸਰ ਕਰਨ ਦੀ ਇਨਐਬਿਲਿਟੀ ਹਾਂ, ਤਾਂ ਤੁਸੀਂ ਕਹਿ ਸਕਦੇ ਹੋ ਕਿ ਮੈਂ ਜਵਾਬ ਨਹੀਂ ਦੇਣਾ ਜਿੰਨਾ ਚਿਰ ਮੇਰੇ ਨੂੰ ਆਪਣੇ ਲੀਗਲ ਕਾਉਂਸਲ ਨਾਲ ਗੱਲ ਨਹੀਂ ਕਰ ਲੈਂਦਾ, ਮੈਂ ਉਹ ਤੋਂ ਬਾਅਦ ਜਵਾਬ ਦੂੰਗਾ।
ਹੂੰ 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 ਜੀ ਹੂੰ ਜੀ ਹੂੰ
ਉਹਨੂੰ ਇਹ ਨੋਟੇਸ਼ਨ ਕਰਨਾ ਪੈਣਾ ਕਿ ਹਾਂਜੀ ਇਹਨੇ ਲੀਗਲ ਕਾਉਂਸਲ ਮੰਗਿਆ ਤੇ ਉਹ ਪ੍ਰੋਵਾਈਡ ਕੀਤਾ ਗਿਆ।
ਹੂੰ ਜੀ
ਹੁਣ ਬਹੁਤ ਇਹੋ ਜਿਹੇ ਕੇਸਸ ਹੋਣਗੇ ਗੁਰਜੀਤ ਜਿੱਥੇ ਕਿ ਉਹਨਾਂ ਦਾ ਲੀਗਲ ਕਾਉਂਸਲ ਨਹੀਂ ਹੋਊਗਾ ਕੋਈ, ਤਾਂ ਉਹ ਉਸ ਵੇਲੇ ਡਿਊਟੀ ਕਾਉਂਸਲ ਜਿਹੜਾ ਹੁੰਦਾ ਹੈਗਾ, ਜਿਹੜਾ ਸਰਕਾਰੀ ਵਕੀਲ ਹੁੰਦਾ, ਉਹਦੇ ਨਾਲ ਗੱਲ ਕਰਾਉਂਦੇ ਨੇ।
ਹੂੰ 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 ਜੀ ਹੂੰ ਸਰ, ਕਾਲ ਲੈ ਲਈਏ ਪਹਿਲਾਂ।
ਹਾਂਜੀ ਜ਼ਰੂਰ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਛੇ ਇੱਕ ਛੇ ਪੰਜ ਲਾਸਟ ਚਾਰ ਡਿਜਿਟ ਨੇ, ਤੁਸੀਂ ਲਾਈਵ ਜੁੜ ਚੁੱਕੇ ਹੋ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਗੱਲ ਕਰ ਰਹੇ ਹੋ ਜੀ ਤੇ ਕੀ ਸਵਾਲ ਹੈ ਤੁਹਾਡਾ?
ਅਸੀਂ ਵਿੰਡਸਰ ਤੋਂ ਵਿੰਡਸਰ ਤੋਂ ਬੋਲਦੇ ਹਾਂ। ਇਹ ਪੁੱਛਣਾ ਚਾਹੁੰਦੇ ਸੀ ਕਿ ਮੈਂ ਪੀਆਰ ਕਰਾਣਾ, ਕਾਫੀ ਟਾਈਮ ਤੋਂ ਇੱਥੇ ਰਹਿ ਰਹੀ ਹਾਂ, ਪਰ ਮੈਂ ਹੁਣ ਸਿਟੀਜ਼ਨ ਅਪਲਾਈ ਕਰਨਾ ਹੈ। ਮੈਂ ਟੈਂਥ ਗ੍ਰੇਡ ਹਾਂ ਤੇ ਉਹਦੇ ਵਾਸਤੇ ਮੈਂ ਕੀ ਕਰ ਸਕਦੀ ਹਾਂ, ਕਿਵੇਂ ਅਪਲਾਈ ਕਰ ਸਕਦੀ ਹਾਂ, ਕੀ ਰਿਕੁਆਇਰਮੈਂਟਸ ਹੈ, ਪਲੀਜ਼? Thank you.
ਤੁਹਾਡੀ ਉਮਰ ਤੁਹਾਡੀ ਉਮਰ ਕਿੰਨੀ ਹੈ ਜੀ?
ਪੰਤਾਲੀ।
ਹਾਂਜੀ, ਤੇ ਫਿਰ ਤੁਹਾਨੂੰ ਅੰਗਰੇਜ਼ੀ ਟੈਸਟ ਲਿਖਣਾ ਪੈਣਾ ਹੈਗਾ ਜੀ। ਸੋ ਉਹਦੇ ਚ ਪੜ੍ਹਾਈ ਦਾ ਕੋਈ ਸਵਾਲ ਨਹੀਂ ਜੀ। ਸੋ ਜੇ ਅਹ, ਜਿਹੜੇ ਜੇ ਤੁਸੀਂ ਚੁਰੰਜਾ ਸਾਲ ਤੋਂ ਉੱਤੇ ਹੋ, ਫਿਰ ਤੁਹਾਨੂੰ ਅੰਗਰੇਜ਼ੀ ਟੈਸਟ ਨਹੀਂ ਲਿਖਣਾ ਪਊਗਾ।
ਓਕੇ, ਮੈਂ ਦਿੱਤਾ ਸੀ ਪਰ ਮੇਰੇ ਚਾਰ ਪੁਆਇੰਟ ਆਏ ਸੀ ਉਹਦੇ ਵਿੱਚ।
ਹਾਂਜੀ, ਤੁਸੀਂ ਕਿਹੜਾ ਟੈਸਟ ਦਿੱਤਾ ਸੀ ਜੀ?
ਇੰਗਲਿਸ਼ ਇੰਗਲਿਸ਼ ਦਾ ਟੈਸਟ ਦਿੱਤਾ ਸੀ ਜੀ।
ਹਾਂਜੀ, ਸੋ ਤੁਸੀਂ ਜਿਹੜਾ ਲਿੰਕ ਪ੍ਰੋਗਰਾਮ ਹੈ, Language Instruction for Newcomers, ਉਹਦੇ ਚੋਂ ਦਿੱਤਾ ਸੀ ਜੀ?
ਹਾਂਜੀ।
ਹਾਂਜੀ, ਚਾਰ ਇਨਫ ਹੈਗੇ ਨੇ ਜੀ, ਚਾਰ ਨਾਲ ਅਪਲਾਈ ਕਰ ਸਕਦੇ ਹੋ ਜੀ ਤੁਸੀਂ।
ਓਕੇ ਜੀ, thank you.
ਯਾ ਬਿਲਕੁਲ ਕਰ ਸਕਦੇ।
ਜੀ, ਬਹੁਤ ਬਹੁਤ ਧੰਨਵਾਦ ਜੀ ਕਾਲ ਕਰਨ ਦੇ ਲਈ। ਜੀ ਸਰ।
ਸੋ ਅਹ, ਜਿਹੜੇ ਜਦੋਂ ਉੱਥੇ ਡਿਊਟੀ ਕਾਉਂਸਲ ਹੈ, ਜਿਹੜਾ ਜਿਹੜਾ ਸਰਕਾਰੀ ਵਕੀਲ ਹੈ, ਉਹਨੇ ਉਹਨੂੰ ਤੁਸੀਂ ਸਵਾਲ ਪੁੱਛੋਗੇ, ਉਹ- ਉਹਨੇ ਤਾਂ ਕਹਿਣਾ ਹਾਂਜੀ, ਤੁਸੀਂ ਜੋ ਵੀ ਸਵਾਲ ਪੁੱਛੇ ਜਾਂਦੇ ਨੇ ਉਹਦਾ ਜਵਾਬ ਦੇ ਦਿਓ।
ਹੂੰ ਹੂੰ ਜੀ ਹੂੰ ਜੀ
ਉਹ ਤੁਹਾਡੀ ਇਹ ਮਦਦ ਨਹੀਂ ਕਰ ਸਕਦਾ ਵੀ ਅਹ, ਕੀ ਸਵਾਲ ਹੈ, ਉਹਨੂੰ ਘੋਖ ਕਰਕੇ ਕੀ ਐਪਰੋਪ੍ਰੀਏਟ ਆਨਸਰ ਹੈ, ਤੂੰ ਆਨਸਰ ਸਹੀ ਦੇ ਰਿਹਾ ਜਾਂ ਆਨਸਰ ਸਹੀ ਨਹੀਂ ਦੇ ਰਿਹਾ।
ਹੂੰ ਜੀ ਹੂੰ ਹੂੰ ਹੂੰ
ਉਹ ਤਾਂ ਸਿਰਫ ਇਹੀ ਦੱਸ ਸਕਦਾ ਕਿ ਹਾਂਜੀ, ਤੈਥੋਂ ਸਵਾਲ ਪੁੱਛੇ ਨੇ, ਤੂੰ ਜਵਾਬ ਦੇ ਦੇ।
ਹੂੰ ਜੀ
ਤਾਂ ਮੇਕ ਸ਼ੋਰ ਕਰੋ ਕਿ ਤੁਹਾਡਾ ਜਿਹੜਾ ਲੀਗਲ ਕਾਉਂਸਲ ਹੈ ਉਹ ਅਵੇਲੇਬਲ ਰਹੇ ਉਹ ਟਾਈਮ, ਤਾਂ ਕਿ ਤੁਹਾਡੇ ਲਈ ਜੋ ਤੁਹਾਡੀ ਕਾਨੂੰਨੀ ਡਿਫੈਂਸ ਹੈ ਉਹ ਸਮੇਂ ਕੀਤੀ ਜਾ ਸਕੇ।
ਹੂੰ ਜੀ
ਇਹਦੇ ਨਾਲ ਨਾਲ ਕਈ ਵਾਰੀ ਤੁਹਾਨੂੰ ਬਹੁਤ ਪ੍ਰੈਸ਼ਰਾਈਜ਼ ਕੀਤਾ ਜਾਂਦਾ ਹੈਗਾ ਕਿ ਨਹੀਂ, ਅਹ, ਤੇਰਾ ਡਿਊਟੀ ਕਾਉਂਸਲ, ਤੇਰਾ ਜਿਹੜਾ ਵਕੀਲ ਹੈ, ਅਸੀਂ ਉਹਦੇ ਨਾਲ ਗੱਲ ਨਹੀਂ ਕਰਾ ਸਕਦੇ ਜਾਂ ਤੂੰ ਇੱਥੇ ਕਾਗਜ਼ ਤੇ ਸਾਈਨ ਕਰੋ।
ਹੂੰ ਹੂੰ
ਤਾਂ ਮੇਕ ਸ਼ੋਰ ਕਰੋ ਕਿ ਜਿੰਨਾ ਚਿਰ ਤੁਸੀਂ ਉਹਨੂੰ ਸਹੀ ਤਰੀਕੇ ਨਾਲ ਨਹੀਂ ਪੜ੍ਹ ਲੈਂਦੇ, ਉਹ ਕਾਗਜ਼ ਨੂੰ ਬਿਲਕੁਲ ਵੀ ਸਾਈਨ ਨਾ ਕਰੋ।
ਹੂੰ ਹੂੰ ਬਿਲਕੁਲ ਜੀ, ਨੈਕਸਟ ਕਾਲ ਲੈਂਦੇ ਹਾਂ। ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ,
ਮੈਂ ਵਕੀਲ ਸਾਹਿਬ ਨਾਲ ਗੱਲ ਕਰਨੀ ਆ ਕਿ ਜਿੱਦਾਂ ਮੇਰਾ ਪੀਆਰ ਲੈਟਰੀ ਸਿਸਟਮ ਦੇ ਸਾਰੇ ਵਰਕ, ਜਿੱਦਾਂ ਪੇਪਰ ਵਰਕ ਪੂਰਾ ਹੋਇਆ, ਡਾਕਟਰੀ ਵੀ ਹੋਈ ਆ, ਇਹ ਤਾਂ ਮੇਰੀ ਫਿੰਗਰਪ੍ਰਿੰਟ ਵੀ ਮੇਰੀ ਅਜੇ ਕੋਈ ਅਪਲਾਈ ਨਹੀਂ ਆਇਆ ਪੀਆਰ ਦਾ।
ਜੀ
ਦੋ ਸਾਲ ਹੋ ਚੱਲੇ ਆ।
ਠੀਕ ਹੈ ਜੀ, ਤੁਸੀਂ
ਯਾ
ਹਾਂਜੀ।
ਠੀਕ ਹੈ ਜੀ, ਤੁਸੀਂ ਟੀਵੀ ਸਕਰੀਨ ਤੇ ਆਨਸਰ ਸੁਣ ਸਕਦੇ ਹੋ ਜੀ। ਬਹੁਤ ਬਹੁਤ ਧੰਨਵਾਦ ਕਾਲ ਕਰਨ ਲਈ ਜੀ।
ਓਕੇ ਓਕੇ ਜੀ, thank you.
ਜੀ
ਹਾਂਜੀ, ਸੋ ਅਹ, ਸਰਕਾਰ ਹਰ ਸਾਲ ਕੋਟਾ ਹੁੰਦਾ ਜੀ, ਤਾਂ ਉਹ ਤੋਂ ਵੱਧ ਨੰਬਰ ਆਫ ਪਰਮਨੈਂਟ ਰੈਜ਼ੀਡੈਂਟਸ ਨਹੀਂ ਆ ਸਕਦੇ।
ਹੂੰ ਹੂੰ
ਐਤਕੀ ਉਹ ਕੋਟਾ ਹੋਰ ਵੀ ਘਟਾ ਦਿੱਤਾ ਗਿਆ ਹੈਗਾ।
ਘਟਾ ਦਿੱਤਾ। ਹੂੰ
ਸੋ ਕੋਟਾ ਘਟਣ ਨਾਲ ਉਨੀ ਹੀ ਜਿਹੜੀਆਂ ਅਰਜ਼ੀਆਂ ਪ੍ਰੋਸੈਸ 'ਚ ਨੇ, ਉਹਨਾਂ ਨੂੰ ਉਨੀ ਹੀ ਦੇਰੀ ਹੋਊਗੀ ਜੀ।
ਜੀ
ਸੋ ਉਹਦੇ ਨਾਲ ਜਿਹੜਾ ਆਮ ਤੌਰ ਤੇ ਤਿੰਨ ਜਾਂ ਚਾਰ ਸਾਲ ਦਾ ਸਮਾਂ ਲੱਗਦਾ, ਹਾਲੇ ਉਹਨਾਂ ਨੂੰ ਦੋ ਸਾਲ ਹੋਏ ਨੇ ਜੀ, ਹਾਲੇ ਉਹਨਾਂ ਨੂੰ ਇੰਤਜ਼ਾਰ ਕਰਨਾ ਪਊਗਾ, ਅਹ ਕਿਉਂਕਿ ਜਿਹੜਾ ਫੈਮਿਲੀ ਕਲਾਸ ਦਾ ਕੋਟਾ ਐਤਕੀ ਉਹ ਰਿਡਿਊਸ ਕਰ ਦਿੱਤਾ ਗਿਆ।
ਹੂੰ ਜੀ
ਉਹ 'ਚੋਂ ਜਿਹੜਾ ਜ਼ਿਆਦਾ ਰਿਡਕਸ਼ਨ ਆ ਉਹ ਪੇਰੈਂਟਸ, ਗ੍ਰੈਂਡ ਪੇਰੈਂਟਸ ਦੇ ਉੱਤੇ ਹੀ ਹੈ।
ਹੂੰ
ਸੋ ਉਹਦੇ ਨਾਲ ਉਨੀ ਦੇਰੀ ਹੋਰ ਲੱਗਣੀ ਸ਼ੁਰੂ ਹੋ ਗਈ।
ਜੀ
ਸੋ ਇਹਦਾ ਕੋਈ ਰੈਮੇਡੀ ਨਹੀਂ ਹੈਗਾ, ਉਹਨਾਂ ਨੂੰ ਇੰਤਜ਼ਾਰ ਹੀ ਕਰਨਾ ਪੈਣਾ।
ਹੂੰ ਹੂੰ
ਜਦੋਂ ਵੀ ਉਹਨਾਂ ਦੀ ਵਾਰੀ ਆਊਗੀ, ਉਦੋਂ ਹੀ ਉਹਨਾਂ ਦਾ ਵਾਰੀ ਆਉਣੀ ਹੈਗੀ ਹੈ।
ਹੂੰ ਬਿਲਕੁਲ ਜੀ।
ਹਾਂ, ਕੋਵਿਡ ਦੇ ਦੌਰਾਨ ਜ਼ਰੂਰ ਇਹ ਜਿਹੇ ਲੋਕਾਂ ਨਾਲ ਅਹ, ਕਹਿ ਸਕਦੇ ਹਾਂ ਫੋਰਚੂਨੇਟਲੀ, ਅਨਫੋਰਚੂਨੇਟਲੀ ਕਈ ਲੋਕਾਂ ਦੀ ਡਿਲੇ ਹੋ ਗਈ। ਕਈ ਲੋਕਾਂ ਨੇ ਅੱਜ ਅਪਲਾਈ ਕਰਿਆ, ਉਹਨਾਂ ਦਾ ਦੋ ਮਹੀਨੇ, ਤਿੰਨ ਮਹੀਨੇ ਚ ਹੋ ਗਿਆ।
ਜੀ।
ਉਹ ਕਿਉਂਕਿ ਜਿਹੜੇ ਸਰਕਾਰੀ ਬਾਬੂ ਬਾਬੂ ਸੀ ਜੀ, ਉਹ ਦਫ਼ਤਰ ਚੋਂ ਕੰਮ ਨਹੀਂ ਕਰ ਰਹੇ ਸੀ, ਉਹ ਘਰੋਂ ਕੰਮ ਕਰ ਰਹੇ ਸੀ।
ਜੀ।
ਸੋ ਜਿਹੜੀ ਫਾਈਲ ਚਲੀ ਜਾਂਦੀ ਸੀ, ਉਹ ਤੇ ਉਹ ਕੰਮ ਕਰ ਦਿੰਦੇ ਸੀ। ਪਰ ਇਹ technically first come first serve basis ਦੇ ਉੱਤੇ ਹੈ, ਮਤਲਬ ਕਿ ਜਿਹੜਾ ਅਰਜ਼ੀ ਪਹਿਲਾਂ ਲਾਊਗਾ, ਉਹਦੀ ਅਰਜ਼ੀ ਪਹਿਲਾਂ ਵਾਰੀ ਆਊਗੀ। ਸੋ ਉਹ ਤੁਹਾਨੂੰ ਇੰਤਜ਼ਾਰ ਕਰਨਾ ਪਊਗਾ। ਜਿਹੜਾ ਤੁਹਾਡੇ ਪੁਲਿਸ ਕਲੀਅਰੈਂਸ ਹੈ, ਉਹ ਛੇ ਮਹੀਨੇ ਲਈ ਵੈਲਿਡ ਹੁੰਦੀ ਹੈ, ਉਹ ਦੁਬਾਰੇ ਮੰਗ ਲੈਣਗੇ ਜੀ। ਮੈਡੀਕਲ ਸਾਲ ਲਈ ਵੈਲਿਡ ਹੈ, ਉਹ ਦੁਬਾਰੇ ਮੰਗ ਲੈਣਗੇ।
ਜੀ।
ਪਰ ਇਹੋ ਜਿਹਾ ਕੋਈ ਤਰੀਕਾ ਨਹੀਂ ਹੈਗਾ ਕਿ ਉਹਨੂੰ ਫਾਸਟ ਟਰੈਕ ਹੈ ਜਿਹੜਾ ਉਹ ਕੀਤਾ ਅ, ਜਾ ਸਕੇ।
ਬਿਲਕੁਲ, ਤੇ ਸਰ, ਅੱਜ ਦੀ ਕਨਵਰਸੇਸ਼ਨ ਤੋਂ ਬਾਅਦ ਇਹ ਕਹਿ ਸਕਦੇ ਹਾਂ ਕਿ ਜਦੋਂ ਵੀ ਟਰੈਵਲ ਕਰਨਾ ਏਅਰਪੋਰਟ ਤੇ, ਤਾਂ ਆਪਣੇ ਜਿਹੜੇ ਕਾਨੂੰਨੀ ਹੱਕ ਨੇ, ਉਹਨਾਂ ਦੀ ਜਾਣਕਾਰੀ ਹੋਣੀ ਚਾਹੀਦੀ ਹੈ।
ਅਤਿਅੰਤ ਜ਼ਰੂਰੀ ਹੈ ਗੁਰਜੀਤ, ਅ, ਕਿਉਂਕਿ ਕਾਨੂੰਨ ਹੈ ਜਿਹੜਾ ਉਹ ਐਵਰ ਗਰੋਇੰਗ ਟਰੀ ਹੈ। ਸੋ ਜਿਵੇਂ ਦਰਖਤ ਦੇ ਨਵੇਂ ਪੱਤੇ ਆਉਂਦੇ ਨੇ, ਪੁਰਾਣੇ ਝੜ ਜਾਂਦੇ ਨੇ, ਟਾਹਣੀਆਂ ਨਵੀਆਂ ਆਉਂਦੀਆਂ ਨੇ, ਦਰਖਤ ਫੈਲਦਾ, ਉਵੇਂ ਜਿਵੇਂ ਕਾਨੂੰਨ ਵੀ ਉਵੇਂ ਹੀ ਬਦਲਾਅ ਹੁੰਦਾ ਰਹਿੰਦਾ ਹੈਗਾ।
ਜੀ।
ਤੇ ਕਿਉਂਕਿ ਅ, ਇਹ ਨੈਸੈਸਰੀ ਵੀ ਹੈ, ਉਹ ਇਸ ਕਰਕੇ ਹੈ ਕਿਉਂਕਿ ਜਿਉਂ-ਜਿਉਂ ਸੁਸਾਇਟੀ ਹੈ ਜਿਹੜਾ ਉਹ ਇਵੋਲਵ ਹੋ ਰਿਹਾ ਹੈ, ਤਿਉਂ ਤਿਉਂ ਕਾਨੂੰਨ ਵੀ ਇਵੋਲਵ ਹੋਣਾ ਜ਼ਰੂਰੀ ਹੈ।
ਬਿਲਕੁਲ।
ਨਹੀਂ ਤਾਂ ਸੁਸਾਇਟੀ ਤੇ ਕਾਨੂੰਨ ਦਾ ਆਪਸ 'ਚ ਕੋਈ ਸੰਬੰਧ ਹੀ ਨਹੀਂ ਰਹੂਗਾ। ਹਾਂ, ਜਿਹੜੀ ਚੀਜ਼ ਅੱਜ ਤੋਂ ਪੰਜ ਸਾਲ ਪਹਿਲਾਂ ਸੀ, ਉਹ ਨਹੀਂ ਕਾਨੂੰਨ ਸੀ, ਅੱਜ ਉਹਦੇ ਤੇ ਹੋਊਗੀ।
ਜੀ।
ਹੁਣ ਜਿਵੇਂ ਇਹ ਅਧਿਕਾਰ ਜਿਹੜੇ ਦਿੱਤੇ ਨੇ, ਕਾਨੂੰਨ 'ਚ ਬਦਲਾਅ ਹੋਇਆ ਹੈ, ਤੁਹਾਨੂੰ ਆਪਦੇ ਕਾਨੂੰਨੀ ਹੱਕਾਂ ਦੀ ਜਾਣਕਾਰੀ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਉਹ ਤਾਂ ਹੀ ਪੋਸੀਬਲ ਹੈ ਜੇ ਤੁਸੀਂ ਉਹ ਕਾਨੂੰਨੀ ਸਲਾਹ ਲਓਗੇ। ਹੁਣ ਅ, ਜੇ ਕੋਈ ਕਹਿੰਦਾ ਜੀ ਕਿ ਮੈਂ ਅੱਜ ਤੋਂ ਤੀਹ ਸਾਲ ਪਹਿਲਾਂ ਅ, ਆਇਆ ਸੀ, ਤੇ ਉਹਦੀ ਅੱਜ ਦੇ ਕਾਨੂੰਨ ਨਾਲ ਤੇ ਉਹਦੀ ਕੋਈ ਰੈਲੇਵੈਂਸ ਨਹੀਂ।
ਜੀ।
ਜੋ ਸਲਾਹ ਦੇਣ ਲੱਗ ਜੇ ਕਿਸੇ ਨੂੰ, ਐਂ ਕਰ ਲਓ, ਉਹਦੀ ਕੋਈ ਰੈਲੇਵੈਂਸ ਨਹੀਂ ਹੈਗੀ ਹੈ। ਉਵੇਂ ਜਿਵੇਂ ਜੇ ਕੋਈ ਅ, ਅੱਜ ਤੋਂ ਦੋ ਮਹੀਨੇ ਪਹਿਲਾਂ ਵਿਜ਼ਟਰ ਆਇਆ ਸੀ ਤੇ ਜੋ ਅੱਜ ਆ ਰਿਹਾ ਕਾਨੂੰਨ ਬਦਲਾਅ ਹੋਣ ਤੋਂ ਬਾਅਦ, ਹਾਂਜੀ, ਉਹਦੀ ਕੋਈ ਰੈਲੇਵੈਂਸ ਨਹੀਂ ਹੈਗੀ।
ਜੀ।
ਉਹ ਉਹਦੇ ਨਾਲ ਕੀ ਹੋਇਆ ਤੇ ਅੱਜ ਕੀ ਹੋ ਰਿਹਾ, ਦੋ ਡਿਫਰੈਂਟ ਚੀਜ਼ਾਂ ਨੇ। ਬਿਲਕੁਲ ਤੁਸੀਂ ਕਿਹਾ, ਤੁਹਾਨੂੰ ਆਪਣੇ ਕਾਨੂੰਨੀ ਹੱਕਾਂ ਦੀ ਜਾਣਕਾਰੀ ਹੋਣੀ ਜ਼ਰੂਰੀ ਹੈ। ਜੇ ਉਹ ਜਾਣਕਾਰੀ ਹੋਊਗੀ, ਫਿਰ ਇਹ ਪ੍ਰੋਸੈਸ ਬਹੁਤ ਸਮੂਥ ਹੋਊਗਾ। ਜੇ ਜਾਣਕਾਰੀ ਤੁਹਾਡੇ ਕੋਲ ਨਾ ਹੋਈ ਜਾਂ ਤੁਸੀਂ ਆਪਣੇ ਹੱਕਾਂ ਦੀ ਵਰਤੋਂ ਨਾ ਕਰ ਸਕੇ, ਫਿਰ ਇਹ ਤੁਹਾਡੇ ਲਈ ਅ, ਅ, ਜਿਹੜਾ ਫਿਊਚਰ ਦੇ ਵਿੱਚ ਬਹੁਤ ਪਰੇਸ਼ਾਨੀ ਕਰ ਸਕਦਾ ਹੈ ਜੀ।
ਜੀ, ਤੇ ਨਾਲ ਸਰ, ਇੱਕ ਵਾਰੀ C W C immigration ਦੇ ਡਿਟੇਲਸ ਦੱਸ ਦਿਓ।
ਬਿਲਕੁਲ ਜੀ, ਸਾਡੇ ਦੋ ਆਫਿਸ ਹੈਗੇ ਆ। ਇੱਕ ਬ੍ਰੈਂਪਟਨ ਸਟੀਲਸ ਐਂਡ ਟੋਰਬਮ ਦੇ ਉੱਤੇ ਹੈ ਜੀ, ਦੂਜਾ ਸਰੀ ਬ੍ਰਿਟਿਸ਼ ਕੋਲੰਬੀਆ ਚ ਇੱਕ ਸੌ ਅਠਾਈ ਸਟਰੀਟ ਤੇ ਅੱਸੀ ਐਵੇਨਿਊ ਦੇ ਵਿੱਚ ਹੈ ਜੀ। ਅਸੀਂ ਮੰਡੇ ਟੂ ਫਰਾਈਡੇ ਦਸ ਵਜੇ ਤੋਂ ਛੇ ਵਜੇ ਤੱਕ ਅਵੇਲੇਬਲ ਹੁੰਦੇ ਆ। ਤੁਹਾਡਾ ਕੋਈ ਵੀ ਕਿਸੇ ਕਿਸਮ ਦਾ ਕੇਸ ਹੈਗਾ, ਤੁਹਾਡਾ ਕੇਸ ਰਿਫਿਊਜ਼ ਹੋ ਗਿਆ, ਤੁਸੀਂ ਅਪੀਲ ਕਰਨਾ ਚਾਹੁੰਦੇ ਹੋ, ਤੁਹਾਡੇ ਖਿਲਾਫ ਰਿਮੂਵਲ ਆਰਡਰ ਹੈਗਾ, ਉਹ- ਉਹਨੂੰ ਰੋਕਣਾ ਚਾਹੁੰਦੇ ਹੋ, ਅ, ਜਾਂ ਤੁਹਾਡਾ ਜਿਵੇਂ ਹੁਣੇ ਆਪਾਂ ਗੱਲਬਾਤ ਕੀਤੀ ਹੈ, ਕੋਈ ਰਿਸ਼ਤੇਦਾਰ ਆ ਰਿਹਾ, ਉਹਨੂੰ ਏਅਰਪੋਰਟ ਤੇ ਰੋਕ ਲਿਆ ਜਾਂ ਉਹਨੂੰ ਵਾਪਸ ਭੇਜਿਆ ਜਾ ਰਿਹਾ, ਤੁਸੀਂ ਉਹ ਕਾਰਵਾਈ 'ਚ ਹੈਲਪ ਚਾਹੁੰਦੇ ਹੋ, ਤਾਂ ਅਸੀਂ ਆਲਵੇਜ਼ ਹਾਜ਼ਰ ਹਾਂ ਜੀ।
ਜੀ, ਤੇ ਮਤਲਬ ਕਿ ਜੇ ਕੋਈ ਆ ਰਿਹਾ ਤੇ ਏਅਰਪੋਰਟ ਤੇ ਆ, ਉੱਥੋਂ ਖੜ ਕੇ ਵੀ ਤੁਹਾਨੂੰ ਕਾਲ ਕਰ ਸਕਦੇ ਨੇ? ਤੁਸੀਂ guide ਕਰ ਦੋਗੇ?
ਬਿਲਕੁਲ, ਬਹੁਤ ਵਾਰੀ ਹੁੰਦਾ ਹੈ ਗੁਰਜੀਤ, ਅਹ ਕਿਉਂਕਿ ਅ, ਲੋਕ ਇੰਟਰਵਿਊਜ਼ ਦੇਖਦੇ ਨੇ ਆਪਣੀਆਂ, ਉਹਨਾਂ ਕੋਲੇ ਨੰਬਰ ਹੁੰਦਾ ਜੀ, ਉਹ ਬਿਲਕੁਲ ਆਫਿਸ ਕਾਲ ਕਰ ਲੈਂਦੇ ਨੇ, ਬਹੁਤ ਵਾਰੀ ਹੁੰਦਾ ਜੀ।
ਜੀ, ਜੀ। ਓਕੇ ਜੀ।
Yeah.
ਤੇ ਨਾਲ ਹੀ ਸਰ, ਅੱਜ ਦੀ ਇਸ ਇੰਟਰਵਿਊ ਦੇ ਵਿੱਚ ਇੰਨਾ ਹੀ। ਤੁਹਾਡਾ ਬਹੁਤ ਬਹੁਤ ਧੰਨਵਾਦ ਸਟੂਡੀਓ ਆਉਣ ਲਈ।
ਸ਼ੁਕਰੀਆ ਜੀ।
ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ ਹਮਦਰਦ ਇਮੀਗ੍ਰੇਸ਼ਨ ਮੈਟਰਸ, ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕੀਤੀ ਗਈ ਹੈ canada ਦੀ ਇਮੀਗ੍ਰੇਸ਼ਨ ਨੂੰ ਲੈ ਕੇ ਕਿ ਏਅਰਪੋਰਟ ਦੇ ਉੱਤੇ ਜਦੋਂ ਤੁਸੀਂ ਆਉਂਦੇ ਹੋ ਤਾਂ ਤੁਹਾਨੂੰ ਕੀ ਕੀ ਧਿਆਨ ਰੱਖਣਾ ਚਾਹੀਦਾ ਹੈ ਤਾਂ ਕਿ ਤੁਹਾਡੇ ਉੱਪਰ ਕਿਸੇ ਵੀ ਤਰ੍ਹਾਂ ਦਾ ਕੋਈ ਐਕਸ਼ਨ ਨਾ ਲਿਆ ਜਾਵੇ। ਤੇ ਉਮੀਦ ਹੈ ਤੁਹਾਨੂੰ ਅੱਜ ਦੀ ਗੱਲਬਾਤ ਚੰਗੀ ਲੱਗੀ ਹੋਵੇਗੀ, ਤੇ ਜੇਕਰ ਤੁਸੀਂ ਹੋਰ ਕੋਈ ਕੋਈ ਐਡਵਾਈਸ ਲੈਣੀ ਚਾਹੁੰਦੇ ਹੋ, ਜ਼ਰੂਰ ਕੰਟੈਕਟ ਕਰ ਸਕਦੇ ਹੋ C W C immigration ਦੇ ਨਾਲ ਦਿੱਤੇ ਗਏ ਨੰਬਰ ਤੇ, ਜਾਂ ਫਿਰ ਅਪਾਇੰਟਮੈਂਟ ਬਣਾ ਕੇ ਇਹਨਾਂ ਦੇ ਆਫਿਸ ਵੀ ਵਿਜ਼ਿਟ ਕੀਤਾ ਜਾ ਸਕਦਾ ਹੈ। ਜੇ ਪ੍ਰੋਗਰਾਮ ਨੂੰ ਦੁਬਾਰਾ ਦੇਖਣਾ ਚਾਹੁੰਦੇ ਹੋ, YouTube channel Hamdard media group ਤੇ ਜਾ ਕੇ ਲਾਈਵ ਦੇ ਵਿੱਚ ਦੁਬਾਰਾ ਦੇਖ ਸਕਦੇ ਹੋ ਤੇ ਹੋਰਾਂ ਨਾਲ ਸਾਂਝਾ ਕਰ ਸਕਦੇ ਹੋ। ਫਿਲਹਾਲ ਅੱਜ ਦੇ ਪ੍ਰੋਗਰਾਮ ਵਿੱਚ ਇੰਨਾ ਹੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਮੈਨੂੰ ਇਜਾਜ਼ਤ, ਸਤਿ ਸ਼੍ਰੀ ਅਕਾਲ।
nine zero five six seven zero four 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 four.
Brampton ਵਿੱਚ ਤੁਹਾਡੇ ਦੰਦਾਂ ਦਾ ਵਧੀਆ ਇਲਾਜ ਕਰਨ ਲਈ ਖੁੱਲ ਗਿਆ ਦੀਆ ਡੈਂਟਿਸਟਰੀ। ਲੇਟੈਸਟ ਡੈਂਟਿਸਟ ਟੈਕਨੋਲੋਜੀ ਅਤੇ A I technology ਨਾਲ ਇੱਥੇ ਦੰਦਾਂ ਦੇ ਨੁਕਸ ਬਾਰੇ ਪਤਾ ਲਗਾਇਆ।